ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਾਰਤ ਦੇ ਹੱਥ ਲੱਗਿਆ ਵੱਡਾ ਖਜ਼ਾਨਾ, ਇਸ ਸੂਬੇ 'ਚ ਮਿਲਿਆ 20 ਟਨ ਸੋਨੇ ਦਾ ਭੰਡਾਰ, ਜਲਦੀ ਸੋਨੇ ਦੀ ਖੁਦਾਈ ਲਈ ਹੀ ਨਿਲਾਮੀ। ਖਣਿਜ ਪਦਾਰਥਾਂ ਨਾਲ ਭਰਪੂਰ ਉੜੀਸਾ ਦੀ ਧਰਤੀ ਹੁਣ ਸੋਨੇ ਦੇ ਭੰਡਾਰ ਲਈ ਵੀ ਖਬਰਾਂ ਵਿੱਚ ਹੈ। ਭਾਰਤੀ ਭੂ ਵਿਗਿਆਨ ਸਰਵੇਖਣ ਨੇ ਤਾਜ਼ਾ ਰਿਪੋਰਟਾਂ ਵਿੱਚ ਰਾਜ ਦੇ 6 ਜ਼ਿਲ੍ਹਿਆਂ ਵਿੱਚ ਜ਼ਮੀਨ ਹੇਠ ਦੱਬਿਆ ਲਗਭਗ 10 ਤੋਂ 20 ਟਨ ਸੋਨਾ ਮਿਲਿਆ ਹੈ। ਇਸ ਖੋਜ ਤੋਂ ਬਾਅਦ ਸਰਕਾਰ ਨੇ ਖਾਣਾਂ ਦੀ ਨਿਲਾਮੀ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਜਾਣਕਾਰੀ ਅਨੁਸਾਰ ਸੋਨੇ ਦੇ ਇਹ ਜਾਣਕਾਰੀ ਦੇਵਗੜ੍ਹ ਦੇ ਆਦਾਸ, ਰਾਮਪੱਲੀ, ਸੁੰਦਰਗੜ੍ਹ, ਨਬਰੰਗਪੁਰ, ਕੇਂਦੂਝਾਰ, ਅੰਗੂਰ ਅਤੇ ਕੋਰਾਪੁਟ ਜ਼ਿਲ੍ਹਿਆਂ ਵਿੱਚ ਹੋਣ ਵਾਲੇ ਜੀਐਸਆਈ ਟੀਮ ਦੁਆਰਾ ਇੱਕ ਲੰਬੇ ਸਰਵੇਖਣ ਦੀ ਅਤੇ ਜਾਂਚ ਤੋਂ ਬਾਅਦ ਪ੍ਰਾਪਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਨ੍ਹਾਂ ਖੇਤਰਾਂ ਵਿੱਚ ਸੋਨੇ ਦੇ ਗਾੜ੍ਹਾਪਨ ਇੰਨੀ ਜ਼ਿਆਦਾ ਹੈ ਕਿ ਇੱਥੇ ਵੱਡੇ ਪੱਧਰ ਤੇ ਖੁਦਾਈ ਸੰਭਵ ਹੋਵੇਗੀ। ਖਣਨ ਮੰਤਰੀ ਵਿਭੂਤੀ ਭੂਸ਼ਣ ਜੇਨਾ ਦੇ ਅਨੁਸਾਰ ਦੇਵਗੜ੍ਹ ਦੇ ਆਦਾਸ, ਰਾਮਪੱਲੀ, ਸੁੰਦਰਗੜ੍ਹ, ਨਬਰੰਗਪੁਰ, ਕੇਂਦੂਝਾਰ, ਅੰਗੂਰ ਅਤੇ ਕੋਰਾਪੁਟ ਜ਼ਿਲ੍ਹਿਆਂ ਵਿੱਚ ਸੋਨਾ ਮਿਲਿਆ ਹੈ। ਇਸ ਦੇ ਨਾਲ ਹੀ ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।